ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਇੱਕ ਓੰਕਾਰ ਸਤਿਗੁਰੂ ਪ੍ਰਸਾਦਿ। ਸਾਰਗ ਮਹੱਲਾ ਪੰਜਵਾਂ, ਦੁਪਦੇ ਘਰ ਚੌਥਾ। ਮੋਹਨ ਘਰਿ ਆਵਹੁ ਕਰਉ ਜੋਦਰੀਆ, ਮਾਨ ਕਰਉ ਅਭਿਮਾਨੈ ਬੋਲਉ ਭੂਲ ਚੂਕ ਤੇਰੀ ਪ੍ਰਿਅ ਚਿਰੀਆ। ਰਹਾਉ। ਸਤਿਗੁਰੂ ਪਾਤਸ਼ਾਹ ਬਚਨ ਕਰ ਰਹੇ ਹਨ ਕਿ ਹੇ ਮੋਹਨ ਪ੍ਰਭੂ, ਮੈਂ ਮਿੰਨਤ ਕਰਦੀ ਹਾਂ, ਜੋਦੜੀ ਕਰਦੀ ਹਾਂ। ਜੋਦੜੀ ਮਤਲਬ ਅਰਦਾਸ, ਮਿੰਨਤ। ਮੇਰੇ ਹਿਰਦੇ ਘਰ ਵਿੱਚ ਆ ਵਸ। ਹੇ ਮੋਹਨ, ਮੈਂ ਸਦਾ ਮਾਣ ਕਰਦੀ ਰਹਿੰਦੀ ਹਾਂ, ਮੈਂ ਸਦਾ ਹੰਕਾਰ ਦੇ ਨਾਲ ਗੱਲਾਂ ਕਰਦੀ ਹਾਂ, ਮੈਂ ਬਥੇਰੀਆਂ ਭੁੱਲਾਂ ਚੁੱਕਾਂ ਕਰਦੀ ਹਾਂ, ਫਿਰ ਵੀ ਹੇ ਪਿਆਰੇ, ਮੈਂ ਤੇਰੀ ਹੀ ਦਾਸੀ ਹਾਂ। ਫਿਰ ਅੱਗੇ ਫਰਮਾਨ ਹੈ, ਨਿਕਟਿ ਸੁਨਉ ਅਰ ਪੇਖਉ ਨਾਹੀ ਭਰਮਿ ਭਰਮਿ ਦੁਖ ਭਰੀਆ। ਹੋਇ ਕ੍ਰਿਪਾਲ ਗੁਰ ਲਾਹਿ ਪਾਰਦੋ, ਮਿਲਉ ਲਾਲ ਮਨ ਹਰੀਆ। ਹੇ ਮੋਹਨ, ਮੈਂ ਸੁਣਦੀ ਹਾਂ ਤੂੰ ਨੇੜੇ ਵਸਦਾ ਹੈ। ਮੈਂ ਸੁਣਦੀ ਹਾਂ ਕਿ ਤੂੰ ਨੇੜੇ ਵਸਦਾ ਹੈ, ਪਰ ਮੈਂ ਤੈਨੂੰ ਵੇਖ ਨਹੀਂ ਸਕਦੀ। ਸਦਾ ਭਟਕ ਭਟਕ ਕੇ ਮੈਂ ਦੁੱਖਾਂ ਵਿੱਚ ਫਸੀ ਰਹਿੰਦੀ ਹਾਂ। ਹੇ ਗੁਰੂ, ਜੇ ਤੂੰ ਦਇਆਵਾਨ ਹੋ ਕੇ ਮੇਰੇ ਅੰਦਰੋਂ ਮਾਇਆ ਦੇ ਮੋਹ ਦਾ ਪਰਦਾ ਦੂਰ ਕਰ ਦੇਵੇਂ, ਮੈਂ ਸੋਹਣੇ ਲਾਲ ਪ੍ਰਭੂ ਨੂੰ ਮਿਲ ਪਵਾਂ ਤੇ ਮੇਰਾ ਮਨ ਆਤਮਿਕ ਜੀਵਨ ਨਾਲ ਹਰਾ ਭਰਾ ਹੋ ਜਾਏ। ਅੱਗੇ ਫਰਮਾਨ ਹੈ, ਏਕ ਨਿਮਖ ਜੇ ਬਿਸਰੈ ਸੁਆਮੀ ਜਾਨੋ ਕੋਟ ਦਿਨਸ ਲਖ ਬਰੀਆ। ਹੇ ਭਾਈ, ਜੇ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਮਾਲਕ ਪ੍ਰਭੂ ਮਨ ਤੋਂ ਭੁੱਲ ਜਾਵੇ ਤਾਂ ਮੈਂ ਇਉਂ ਸਮਝਦੀ ਹਾਂ ਕਿ ਕਰੋੜਾਂ ਦਿਨ ਲੱਖਾਂ ਵਰ੍ਹੇ, ਕੋਟ ਦਿਨਸ ਕਰੋੜਾਂ ਦਿਨ, ਲੱਖ ਬਰੀਆ, ਬਰੀਆ ਮਤਲਬ ਵਰ੍ਹੇ, ਸਾਲ, ਲੱਖਾਂ ਵਰ੍ਹੇ ਲੰਘ ਗਏ ਹਨ। ਜੇ ਮੈਨੂੰ ਅੱਖ ਝਮਕਣ ਜਿੰਨੇ ਸਮੇਂ ਵੀ ਭੁੱਲ ਜੇ ਤਾਂ ਐਂ ਲੱਗਦਾ ਵੀ ਪਤਾ ਨਹੀਂ ਕਿੰਨਾ ਹੀ ਸਮਾਂ ਹੋ ਗਿਆ। ਸਾਧ ਸੰਗਤ ਕੀ ਭੀਰ ਜੋ ਪਾਈ ਤਉ ਨਾਨਕ ਹਰ ਸੰਗ ਮਿਰੀਆ। ਮਿਰੀਆ ਮਤਲਬ ਮਿਲ ਗਈ। ਹੇ ਭਾਈ, ਹੇ ਨਾਨਕ, ਜਦੋਂ ਮੈਨੂੰ ਕਹਿੰਦੇ ਸਾਧ ਸੰਗਤ ਦਾ ਸਮਾਗਮ ਪ੍ਰਾਪਤ ਹੋਇਆ, ਸਾਧ ਸੰਗਤ ਕੀਤੀ, ਤਦੋਂ ਪਰਮਾਤਮਾ ਨਾਲ ਮੇਲ ਹੋ ਗਿਆ ਫਿਰ ਸੰਗਤ ਦੇ ਰਾਹੀਂ। ਅੱਗੇ ਫਰਮਾਨ ਹੈ ਅਗਲੇ ਸ਼ਬਦ ਦੇ ਵਿੱਚ, ਸਾਰਗ ਮਹੱਲਾ ਪੰਜਵਾਂ। ਅਬ ਕਿਆ ਸੋਚਉ ਸੋਚ ਵਿਸਾਰੀ, ਕਰਨਾ ਸਾ ਸੋਈ ਕਰ ਰਹਿਆ। ਦੇਹ ਨਾਉ ਬਲਿਹਾਰੀ ਰਹਾਉ। ਹੇ ਪ੍ਰਭੂ, ਮੈਨੂੰ ਆਪਣਾ ਨਾਮ ਬਖਸ਼, ਮੈਂ ਤੈਥੋਂ ਕੁਰਬਾਨ ਜਾਂਦਾ ਹਾਂ। ਤੇਰੇ ਨਾਮ ਦੀ ਬਰਕਤ ਨਾਲ ਹੁਣ ਮੈਂ ਹੋਰ ਹੋਰ ਕਿਹੜੀਆਂ ਸੋਚਾਂ ਸੋਚਾਂ। ਅਬ ਕਿਆ ਸੋਚੋ ਸੋਚ ਵਿਸਾਰੀ, ਮੈਂ ਹਰੇਕ ਸੋਚ ਵਿਸਾਰ ਦਿੱਤੀ ਹੈ ਹੁਣ।
ਹੇ ਭਾਈ, ਕਹਿੰਦੇ ਉਸ ਦੇ ਨਾਮ ਦਾ ਸਦਕਾ ਹੁਣ ਮੈਨੂੰ ਯਕੀਨ ਬਣ ਗਿਆ ਹੈ, ਕਰਨਾ ਸਾ ਸੋਈ ਕਰ ਰਿਹਾ, ਕਿ ਜੋ ਉਹ ਕਰਨਾ ਚਾਹੁੰਦਾ ਹੈ ਉਹੀ ਕੁਝ ਉਹ ਕਰ ਰਿਹਾ, ਉਹੀ ਉਹ ਪਰਮਾਤਮਾ ਕਰ ਰਿਹਾ ਜੋ ਉਹ ਕਰਨਾ ਚਾਹੁੰਦਾ। ਇਹ ਮੈਨੂੰ ਹੁਣ ਯਕੀਨ ਬਣ ਗਿਆ। ਫਿਰ ਅੱਗੇ ਫਰਮਾਨ ਹੈ, ਚਹੁ ਦਿਸ ਫੂਲ ਰਹੀ ਬਿਖਿਆ, ਬਿਖ ਗੁਰ ਮੰਤਰ ਮੂਖ ਗਰਡਾਰੀ। ਹਾਥ ਦੇ ਰਾਖਿਓ ਕਰ ਆਪਣਾ, ਜਿਉ ਜਲ ਕਮਲਾ ਅਲੇਪਾਰੀ। ਹੇ ਭਾਈ, ਸਾਰੇ ਜਗਤ ਵਿੱਚ ਮਾਇਆ ਸੱਪਣੀ ਦੀ ਜ਼ਹਿਰ ਵੱਧ ਫੁੱਲ ਰਹੀ ਹੈ। ਚਹੁ ਦਿਸ ਚਾਰੇ ਪਾਸੇ, ਸਾਰੇ ਪਾਸੇ, ਫੂਲ ਰਹੀ, ਫੈਲ ਰਹੀ ਹੈ। ਕੀ? ਵਿਖਿਆ ਬਿਖ, ਗੁਰ ਮੰਤਰ ਮੂਖ ਗਰਡਾਰੀ। ਗਰਡਾਰੀ ਦਾ ਮਤਲਬ ਸੱਪ ਦਾ ਜ਼ਹਿਰ ਕੱਟਣ ਵਾਲਾ ਗਰੜ ਮੰਤਰ। ਨੇ ਸਾਰੇ ਪਾਸੇ ਇਹ ਵਿਖਿਆ ਭਾਵ ਸੱਪਣੀ, ਮਾਇਆ ਸੱਪਣੀ ਦੀ ਜ਼ਹਿਰ ਵੱਧ ਫੁੱਲ ਰਹੀ ਹੈ। ਇਸ ਤੋਂ ਉਹੀ ਬਚ ਸਕਦਾ ਜਿਸ ਦੇ ਮੂੰਹ ਵਿੱਚ ਗੁਰੂ ਦਾ ਉਪਦੇਸ਼ ਗਰੜ ਮੰਤਰ ਹੈ। ਗੁਰੂ ਦਾ ਉਪਦੇਸ਼ ਗਰੜ ਮੰਤਰ ਹੈ ਜਿਹਦੇ ਮੂੰਹ ਦੇ ਵਿੱਚ, ਉਹੀ ਬਚ ਸਕਦਾ ਇਹਦੇ ਤੋਂ, ਉਹਦਾ ਹੀ ਜ਼ਹਿਰ ਕੱਟਿਆ ਜਾ ਸਕਦਾ, ਨਹੀਂ ਤਾਂ ਇਸ ਜ਼ਹਿਰ ਤੋਂ ਬਚ ਨਹੀਂ ਸਕਦਾ ਕੋਈ। ਕਹਿੰਦੇ ਹੇ ਭਾਈ, ਜਿਸ ਮਨੁੱਖ ਨੂੰ ਪ੍ਰਭੂ ਆਪਣੇ ਹੱਥ ਦੇ ਕੇ ਆਪਣਾ ਬਣਾ ਕੇ ਰੱਖ ਲਿਆ ਕਰਦਾ ਹੈ, ਉਹ ਜਗਤ ਦੇ ਵਿੱਚ ਇਉਂ ਨਿਰਲੇਪ ਰਹਿੰਦਾ ਜਿਉਂ ਜਲ ਕਮਲਾ ਲੇਪਾਰੀ, ਜਿਵੇਂ ਪਾਣੀ ਦੇ ਵਿੱਚ ਕੌਲ ਫੁੱਲ ਲੇਪ ਰਹਿੰਦਾ। ਫਿਰ ਅੱਗੇ ਫਰਮਾਨ ਹੈ, ਹਉ ਨਾਹੀ ਕਿਛ ਮੈਂ ਕਿਆ ਹੋਸਾਂ, ਸਭ ਤੁਮ ਹੀ ਕਲ ਧਾਰੀ।
ਨਾਨਕ ਭਾਗ ਪਰਿਓ ਹਰਿ ਪਾਛੈ, ਰਾਖ ਸੰਤ ਸਦਕਾਰੀ। ਹੇ ਨਾਨਕ ਪ੍ਰਭੂ, ਨਾ ਹੁਣ ਹੀ ਮੇਰੀ ਕੋਈ ਪਾਇਆ ਹੈ, ਨਾ ਗਾਂਹ ਨੂੰ ਵੀ ਮੇਰੀ ਕੋਈ ਪਾਇਆ ਹੋ ਸਕਦੀ ਹੈ। ਹਰ ਥਾਂ ਤੂੰ ਹੀ ਆਪਣੀ ਸੱਤਿਆ ਟਿਕਾਈ ਹੋਈ ਹੈ। ਹੇ ਹਰੀ, ਮਾਇਆ ਸਪਨੀ ਤੋਂ ਬਚਣ ਲਈ ਮੈਂ ਭੱਜ ਕੇ ਤੇਰੇ ਸੰਤਾਂ ਦੀ ਸ਼ਰਨ ਪਿਆ ਹਾਂ। ਸੰਤ ਸ਼ਰਨ ਦਾ ਸਦਕਾ ਮੇਰੀ ਰੱਖਿਆ ਕਰ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਅਬ ਮੋਹਿ ਸਰਬ ਉਪਾਵ ਬਿਰਕਾਤੇ, ਕਰਨ ਕਾਰਨ ਸਮਰੱਥ ਸੁਆਮੀ, ਹਰਿ ਏਕਸ ਤੇ ਮੇਰੀ ਗਾਤੇ। ਰਹਾਉ। ਹੇ ਜਗਤ ਦੇ ਮੂਲ ਹਰੀ, ਹੇ ਸਾਰੀਆਂ ਤਾਕਤਾਂ ਦੇ ਮਾਲਕ ਸੁਆਮੀ, ਗੁਰੂ ਨੂੰ ਮਿਲ ਕੇ ਹੁਣ ਮੈਂ ਹੋਰ ਸਾਰੇ ਹੀਲੇ ਛੱਡ ਦਿੱਤੇ ਹਨ। ਮੈਨੂੰ ਨਿਸ਼ਚਾ ਹੋ ਗਿਆ, ਵਿਸ਼ਵਾਸ ਭਰੋਸਾ ਹੋ ਗਿਆ ਹੈ ਕਿ ਸਿਰਫ ਤੇਰੇ ਦਰ ਤੋਂ ਹੀ ਮੇਰੀ ਉੱਚੀ ਆਤਮਿਕ ਅਵਸਥਾ ਬਣ ਸਕਦੀ ਹੈ, ਨਹੀਂ ਤਾਂ ਹੋਰ ਕਿਸੇ ਦਰ ਤੋਂ ਨਹੀਂ ਬਣ ਸਕਦੀ। ਕੇਵਲ ਇੱਕੋ ਇਹੀ ਦਰ ਹੈ। ਫਿਰ ਅੱਗੇ ਫਰਮਾਨ ਹੈ, ਰਹਾਉ। ਦੇਖੇ ਨਾਨਾ ਰੂਪ ਬਹੁ ਰੰਗਾ, ਅਨ ਨਾਹੀ ਤੁਮ ਭਾਂਤੇ। ਦੇਹ ਆਧਾਰ ਸਰਬ ਕੋ ਠਾਕੁਰ, ਜੀਅ ਪ੍ਰਾਨ ਸੁਖ ਦਾਤੇ। ਹੇ ਪ੍ਰਭੂ, ਮੈਂ ਜਗਤ ਦੇ ਅਨੇਕਾਂ ਕਈ ਕਿਸਮਾਂ ਦੇ ਰੂਪ ਰੰਗ ਵੇਖ ਲਏ ਹਨ, ਤੇਰੇ ਵਰਗਾ ਸੋਹਣਾ ਹੋਰ ਕੋਈ ਨਹੀਂ ਹੈ। ਹੇ ਠਾਕੁਰ, ਹੇ ਜਿੰਦ ਦਾਤੇ, ਹੇ ਪ੍ਰਾਣਾਂ ਦੇ ਦਾਤੇ, ਹੇ ਸੁਖ ਦਾਤੇ, ਸਭ ਜੀਵਾਂ ਨੂੰ ਤੂੰ ਹੀ ਆਸਰਾ ਦਿੰਦਾ ਹੈ। ਤੇਰਾ ਹੀ ਆਧਾਰ ਹੈ, ਤੇਰਾ ਹੀ ਆਸਰਾ ਹੈ। ਭਰਮ ਤਉ ਭਰਮ ਤਉ ਹਾਰ ਜੋ ਪਰਿਓ, ਤਉ ਗੁਰ ਮਿਲ ਚਰਨ ਪਰਾਤੇ। ਕਹੋ ਨਾਨਕ ਮੈਂ ਸਰਬ ਸੁਖ ਪਾਇਆ, ਇਹ ਸੂਖ ਬਿਹਾਨੀ ਰਾਤੇ। ਹੇ ਨਾਨਕ ਭਾਈ, ਭਟਕਦਿਆਂ ਭਟਕਦਿਆਂ ਜਦੋਂ ਮੈਂ ਥੱਕ ਗਿਆ, ਹਾਰ ਗਿਆ, ਤਦੋਂ ਗੁਰੂ ਨੂੰ ਮਿਲ ਕੇ ਮੈਂ ਪਰਮਾਤਮਾ ਦੇ ਚਰਨਾਂ ਦੀ ਕਦਰ ਪਛਾਣ ਲਈ। ਹੁਣ ਮੈਂ ਸਾਰੇ ਸੁੱਖ ਦੇਣ ਵਾਲਾ ਪ੍ਰਭੂ ਲੱਭ ਲਿਆ ਤੇ ਮੇਰੀ ਜ਼ਿੰਦਗੀ ਦੀ ਰਾਤ ਸੁੱਖ ਆਨੰਦ ਵਿੱਚ ਬੀਤ ਰਹੀ ਹੈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਅਬ ਮੋਹਿ ਲਭ ਦਿਓ ਹੈ ਹਰ ਟੇਕਾ, ਗੁਰ ਦਇਆਲ ਭਏ ਸੁਖਦਾਈ। ਅੰਧੁਲੈ ਮਾਣਕ ਦੇਖਾ। ਰਹਾਉ। ਹੇ ਭਾਈ, ਜਦੋਂ ਤੋਂ ਸਾਰੇ ਸੁੱਖ ਦੇਣ ਵਾਲੇ ਸਤਿਗੁਰੂ ਜੀ ਮੇਰੇ ਉੱਤੇ ਦਇਆਵਾਨ ਹੋਏ ਹਨ, ਮੈਂ ਅੰਨ੍ਹੇ ਨੇ ਨਾਮ ਮੋਤੀ ਵੇਖ ਲਿਆ ਹੈ। ਮੈਂ ਨਾਮ ਮੋਤੀ ਵੇਖ ਲਿਆ। ਅੰਧੁਲੈ ਮਾਣਕ ਦੇਖਾ, ਮਾਣਕ ਮਤਲਬ ਮੋਤੀ। ਤੇ ਹੁਣ ਮੈਂ ਪਰਮਾਤਮਾ ਦਾ ਆਸਰਾ ਲੱਭ ਲਿਆ ਹੈ। ਫਿਰ ਅੱਗੇ ਫਰਮਾਨ ਹੈ, ਰਹਾਉ। ਕਾਟੇ ਅਗਿਆਨ ਤਿਮਰ ਨਿਰਮਲੀਆ, ਬੁੱਧ ਵਿਗਾਸ ਵਿਵੇਕਾ। ਜੋ ਜਲ ਤਰੰਗ ਫੇਨ ਜਲ ਹੋਈ ਹੈ, ਸੇਵਕ ਠਾਕੁਰ ਭਏ ਏਕਾ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਮੇਰੇ ਅੰਦਰੋਂ ਆਤਮਿਕ ਜੀਵਨ ਵੱਲੋਂ ਬੇਸਮਝੀ ਦੇ ਹਨੇਰੇ ਕੱਟੇ ਗਏ ਹਨ। ਅਗਿਆਨਤਾ ਦਾ ਹਨੇਰਾ ਕੱਟਿਆ ਗਿਆ, ਮੇਰੀ ਬੁੱਧੀ ਨਿਰਮਲ ਹੋ ਗਈ ਹੈ। ਬੁੱਧ ਵਿਗਾਸ।
ਵਿਗਾਸ ਮਤਲਬ ਪ੍ਰਕਾਸ਼, ਵਿਵੇਕਾ ਚੰਗੇ ਮੰਦੇ ਦੀ ਪਰਖ ਕਰਨ ਦੀ ਸ਼ਕਤੀ, ਬੁੱਧ ਵਿਗਾਸ ਵਿਵੇਕਾ। ਮੇਰੇ ਅੰਦਰ ਚੰਗੇ ਮੰਦੇ ਕੰਮ ਦੀ ਪਰਖ ਦੀ ਸ਼ਕਤੀ ਦਾ ਪ੍ਰਕਾਸ਼ ਹੋ ਗਿਆ ਹੈ ਗੁਰੂ ਦੀ ਕਿਰਪਾ ਨਾਲ। ਮੈਨੂੰ ਸਮਝ ਆ ਗਈ ਹੈ ਕਿ ਜਿਵੇਂ ਪਾਣੀ ਦੀਆਂ ਲਹਿਰਾਂ ਤੇ ਝੱਗ ਸਭ ਕੁਝ ਪਾਣੀ ਹੀ ਹੋ ਜਾਂਦਾ ਹੈ, ਤਿਵੇਂ ਮਾਲਕ ਪ੍ਰਭੂ ਅਤੇ ਉਸ ਦੇ ਸੇਵਕ ਇੱਕ ਰੂਪ ਹੋ ਜਾਂਦੇ ਹਨ। ਫਿਰ ਅੱਗੇ ਫਰਮਾਨ ਹੈ, ਜਹ ਤੇ ਉਠਿਓ ਤਹ ਹੀ ਆਇਓ, ਸਭ ਹੀ ਏਕੈ ਏਕਾ। ਨਾਨਕ ਦ੍ਰਿਸ਼ਟ ਆਇਓ ਸਰਬ ਠਾਈ, ਪ੍ਰਾਨਪਤੀ ਹਰ ਸਮਕਾ। ਸਮਕਾ ਮਤਲਬ ਇੱਕ ਸਮਾਨ। ਹੇ ਨਾਨਕ, ਗੁਰੂ ਦੀ ਕਿਰਪਾ ਨਾਲ ਇਹ ਸਮਝ ਆ ਗਈ ਹੈ ਕਿ ਜਿਸ ਪ੍ਰਭੂ ਤੋਂ ਇਹ ਜੀਵ ਉਪਜਦਾ ਹੈ, ਜਿਹਦੇ ਤੋਂ ਇਹ ਪੈਦਾ ਹੁੰਦਾ ਹੈ ਜੀਵ, ਉਸ ਦੇ ਵਿੱਚ ਹੀ ਲੀਨ ਹੁੰਦਾ ਹੈ। ਇਹ ਸਾਰੀ ਰਚਨਾ ਹੀ ਇੱਕ ਪਰਮਾਤਮਾ ਦਾ ਹੀ ਖੇਲ ਪਸਾਰਾ ਹੈ। ਗੁਰੂ ਦੀ ਕਿਰਪਾ ਨਾਲ ਦਿਸ ਪਿਆ ਹੈ ਕਿ ਪ੍ਰਾਣਾਂ ਦਾ ਮਾਲਕ, ਸਵਾਸਾਂ ਦਾ ਮਾਲਕ ਹਰੀ ਸਭਨੀ ਥਾਈਂ ਇੱਕ ਸਮਾਨ ਵਸ ਰਿਹਾ। ਉਹ ਸਾਰੇ ਥਾਂ 'ਤੇ ਸਮਕਾ ਇੱਕ ਸਮਾਨ ਹੈ, ਕਿਤੇ ਵੱਧ ਨਹੀਂ, ਕਿਤੇ ਘੱਟ ਨਹੀਂ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।